ਕੁਝ ਸਾਡੀ ਜਿਹੜੀ ਸਵਾਮੀਨਾਥਨ ਕਮਿਸ਼ਨ ਦੇ ਰਿਪੋਰਟ ਅਨੁਸਾਰ C plus C two plus fifty percent ਵਾਲੀ ਮੰਗ ਉੱਤੇ ਕੇਂਦਰ ਸਰਕਾਰ ਇਹਨੂੰ ਡਿਫੀਟ ਕਰਨ ਵਾਸਤੇ ਕੋਈ ਅੱਜ ਸਮਝੌਤਾ ਕਰਨ ਜਾ, ਜਿਹੜੀ ਰਾਤ ਦੀ ਅੱਜ ਮੀਟਿੰਗ ਹੈ, ਉਹ ਕੋਈ ਚਰਚਾ ਹੈ ਵੀ A two plus F L ਦੇ ਉੱਤੇ ਉਹ ਆਰਡੀਨੈਂਸ ਕਰਨ ਦੀ ਗੱਲ ਕਰਦੇ ਆ। ਤੇ ਸਾਡਾ ਇਹ ਬੜਾ ਸਪਸ਼ਟ ਸਟੈਂਡ ਹੈ ਵੀ ਅਸੀਂ C two plus fifty percent ਤੋਂ ਬਗੈਰ ਕਿਸੇ ਤਰ੍ਹਾਂ ਵੀ ਸੰਤੁਸ਼ਟ ਨਹੀਂ, ਤੇ ਜੇ ਸਰਕਾਰ ਨੇ ਕੋਈ ਇਦਾਂ ਦਾ ਇਸ ਮੰਗ ਨੂੰ ਡਿਫੀਟ ਕਰਨ ਵਾਸਤੇ ਕੁਝ ਕੀਤਾ ਤਾਂ ਬਹੁਤ ਸਖਤ ਐਕਸ਼ਨ ਲਵਾਂਗੇ। ਅਸੀਂ ਉਹ ਫੈਸਲੇ ਨੂੰ ਕਤਈ ਨਹੀਂ ਮੰਨਣ ਲਈ ਤਿਆਰ, ਅਸੀਂ ਨਹੀਂ ਮੰਨਾਂਗੇ ਉਹਨੂੰ, ਇਨ ਐਡਵਾਂਸ ਅਸੀਂ ਰਿਜੈਕਟ ਕਰਦੇ ਹਾਂ। A two plus F L ਜਾਂ ਹੋਰ ਕੋਈ ਇਹਦੇ ਇਸੇ ਤਰ੍ਹਾਂ ਦੀ ਸ਼ਬਦਾਵਲੀ ਵਾਲਾ ਜਿਹਦੇ 'ਚ ਕਿਸਾਨਾਂ ਨੂੰ ਭੁਲੇਖਾ ਪਾਊ ਗੱਲਾਂ ਕਰਕੇ ਉਹਨਾਂ ਨੂੰ ਆਪਣੀ ਮੰਗ ਤੋਂ ਪਿੱਛੇ ਮੋੜਨ ਦੀ ਗੱਲ ਕਰਨਗੇ, ਅਸੀਂ ਉਹਨੂੰ ਮੰਨਣ ਨੂੰ ਤਿਆਰ ਨਹੀਂ। ਜੇ ਇਦਾਂ ਦਾ ਕੋਈ ਸਮਝੌਤਾ ਹੋਇਆ, ਅਸੀਂ ਇਨ ਐਡਵਾਂਸ ਰਿਜੈਕਟ ਕਰਦੇ ਹਾਂ। ਇਹ ਤੋਂ ਬਿਨਾਂ ਬੱਲਾਂ ਵਾਲੇ ਸੰਤਾਂ ਨੇ ਅਪੀਲ ਕੀਤੀ ਹੈ ਐਸਕੇਐਮ ਨੂੰ ਭਈ ਭਗਤ ਰਵਿਦਾਸ ਜੀ ਦੇ ਜਨਮ ਦਿਨ ਤੇ ਟ੍ਰੇਨਸ ਨਾ ਰੋਕੀਆਂ ਜਾਣ। ਅਸੀਂ ਉਹਨਾਂ ਦੀ ਅਪੀਲ ਨੂੰ ਮੰਨਦੇ ਹੋਏ ਫੈਸਲਾ ਕੀਤਾ ਵੀ ਅਸੀਂ ਇਹਨਾਂ ਦਿਨਾਂ ਵਿੱਚ ਗੱਡੀਆਂ, ਰੇਲਾਂ ਜਿਹੜੀਆਂ ਉਹ ਨਹੀਂ ਰੋਕਾਂਗੇ। ਇੱਕ ਸਾਰੇ ਸਾਡੀਆਂ ਸਾਰੀਆਂ ਜਥੇਬੰਦੀਆਂ ਦੇ ਵਰਕਰਾਂ ਨੂੰ, ਜ਼ਿਲ੍ਹਾ ਪੱਧਰ ਤੱਕ ਦੇ ਜਿਹੜੇ ਸਾਡੇ ਅਹੁਦੇਦਾਰ ਨੇ, ਉਹਨਾਂ ਨੂੰ ਅਪੀਲ ਹੈ ਵੀ ਕੱਲ੍ਹ ਨੂੰ ਗਿਆਰਾਂ ਵਜੇ ਹਰ ਜਥੇਬੰਦੀ ਦਾ ਇੱਕ ਇੱਕ ਨੁਮਾਇੰਦਾ ਜ਼ਿਲ੍ਹਾ ਪੱਧਰ 'ਤੇ ਇਕੱਠੇ ਹੋ ਕੇ ਜਿਹੜਾ ਇਹਨੂੰ ਜਿਹੜਾ ਐਕਸ਼ਨ ਪ੍ਰੋਗਰਾਮ ਅਸੀਂ ਤੈਅ ਕੀਤਾ, ਉਹਦੇ ਵਾਸਤੇ ਕੱਲ੍ਹ ਨੂੰ ਇਕੱਠੇ ਹੋ ਕੇ ਪਰਸੋਂ ਵਾਲੇ ਪ੍ਰੋਗਰਾਮ ਦਾ ਖਾਕਾ ਉਹ ਤਿਆਰ ਕਰ ਲੈਣ। ਇਹ ਤੋਂ ਅੱਗੇ ਬਾਈ ਤਾਰੀਖ ਨੂੰ ਆਲ ਇੰਡੀਆ ਲੈਵਲ 'ਤੇ ਅਗਲਾ ਪ੍ਰੋਗਰਾਮ ਕੀ ਦੇਣਾ ਹੈ, ਉਹਦੇ ਲਈ ਨਿਊ ਦਿੱਲੀ 'ਚ ਇੱਕ ਮੀਟਿੰਗ ਹੋ ਰਹੀ ਹੈ ਨੈਸ਼ਨਲ ਬਾਡੀ ਦੀ, ਉਹਦੇ ਵਿੱਚ Punjab ਦੇ ਵੀ ਨੁਮਾਇੰਦੇ ਜਿਹੜੇ ਨੇ ਅਸੀਂ ਉਹਦੇ 'ਚ ਜਾਵਾਂਗੇ। ਇਹ ਅੱਜ ਦੇ ਫੈਸਲੇ ਨੇ।
ਰਾਜਾ ਸਾਹਿਬ, ਜਿਹੜੀ ਅੱਜ ਦੀ ਮੀਟਿੰਗ ਜਿਹੜੀ ਸੈਂਟਰ ਦੇ ਨਾਲ ਹੋਣੀ ਸੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੇ ਤੁਸੀਂ?
ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਵੀ ਜੋ ਮੀਡੀਆ ਰਿਪੋਰਟਸ ਆ ਰਹੀਆਂ ਵੀ ਕੋਈ ਇਸ ਤਰ੍ਹਾਂ ਦਾ ਫਾਰਮੂਲਾ ਬਣਾਇਆ ਜਾ ਰਿਹਾ ਹੈ ਭਈ A two plus F L ਦੇ ਉੱਤੇ ਕੀਮਤਾਂ ਤੈਅ ਕਰਨ ਦਾ ਫਾਰਮੂਲੇ ਦੇ ਉੱਤੇ ਭਾਅ ਮਿੱਥੇ ਜਾਣ, ਇਹਦੀ ਐਮ ਐਸ ਪੀ ਦੀ ਗਰੰਟੀ ਇਸ ਫਾਰਮੂਲੇ ਮੁਤਾਬਕ ਤੈਅ ਕਰਕੇ ਕੋਈ ਆਰਡੀਨੈਂਸ ਕੀਤਾ ਜਾਏ, ਅਸੀਂ ਇਹਦੇ ਨਾਲ ਕਤਈ ਸਹਿਮਤ ਨਹੀਂ। ਜੇ ਉਹ ਇੱਦਾਂ ਕਰਨਗੇ ਤਾਂ ਸਾਡਾ ਅੰਦੋਲਨ ਹੋਰ ਸਖਤੀ ਨਾਲ ਅੱਗੇ ਵਧੂਗਾ।
ਰਾਜਾ ਸਾਹਿਬ, ਵੀਹ ਇੱਕੀ ਬਾਈ ਦਾ ਜਿਹੜਾ ਪ੍ਰੋਗਰਾਮ ਹੈ, ਉਹਦੇ ਵਿੱਚ ਰੇਲਾਂ ਵੀ ਰੋਕੀਆਂ ਜਾਣਗੀਆਂ?
ਰੇਲਾਂ ਮੈਂ ਕਿਹਾ ਵੀ ਅਸੀਂ, ਕਿਉਂਕਿ ਸੰਤਾਂ ਨੇ, ਬੱਲਾਂ ਵਾਲੇ ਨੇ ਅਪੀਲ ਕੀਤੀ ਹੈ ਐਸਕੇਐਮ ਨੂੰ ਵੀ ਵਾਰਾਣਸੀ ਜਾਣਾ, ਬਹੁਤ ਬਹੁਤ ਸਾਰੀ ਉਹਨਾਂ ਦੀ ਸੰਗਤ ਨੇ, ਇਹਦੇ ਕਰਕੇ ਅਸੀਂ ਫੈਸਲਾ ਕੀਤਾ ਅਸੀਂ ਰੇਲਾਂ ਨਹੀਂ ਰੋਕਾਂਗੇ।